ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਪਿੰਡ ਭੇੜ ਦੇ ਵਿੱਚ Sant Baba teja singh ji rara Sahib ਵਾਲਿਆਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਾ ਹੈ ਦਸਤਾਰ ਮੁਕਾਬਲੇ ਕਰਾਏ ਗਏ ਨੇਗੇ। ਪਿੰਡ ਭੇੜ ਦੇ ਵਿੱਚ ਦਸਤਾਰ ਮੁਕਾਬਲਿਆਂ ਦੇ ਵਿੱਚ ਅ, ਬ- ਵੱਧ ਤੋਂ ਵੱਧ ਬੱਚਿਆਂ ਨੇ ਸਹਿਯੋਗ ਅ, ਲੈਤਾ ਹਿੱਸਾ। ਹਿੱਸੇ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਅ, ਵੀ ਕਿੰਨਾ ਦੂਰੋਂ ਨੇੜਿਓਂ ਪਹੁੰਚੇ ਹੋਏ ਨੇ ਅ, ਨੌਜਵਾਨ ਤੇ ਬੱਚੇ ਪੂਰੇ ਸਹਿਯੋਗ ਦੇ ਨਾਲ। Sant Baba teja Singh ji ਦਾ ਜੋ ਕਿ ਜਨਮ ਦਿਹਾੜਾ, ਪਿੰਡ ਭੀੜ ਦੇ ਅ, ਰਹਿਣ ਵਾਲੇ ਸੀਗੇ ਜੇ ਸੰਤ ਬਾਬਾ ਤੇਜਾ ਸਿੰਘ ਦੇ, ਉਹਨਾਂ ਦਾ ਹਰੇਕ ਸਾਲ ਅਮ, ਅ, ਜਨਵਰੀ ਦੇ ਮਹੀਨੇ ਸੋਲਾਂ ਸਤਾਰਾਂ, ਪੰਦਰਾਂ ਸੋਲਾਂ ਸਤਾਰਾਂ ਜਨਵਰੀ ਦੇ ਮਹੀਨੇ ਹਰੇਕ ਸਾਲ ਹੁੰਦਾ ਵਾ। ਤਕਰੀਬਨ ਇਸ ਸਾਲ ਵੀ ਪਿੰਡ ਭੀੜ ਦੇ ਵਿੱਚ ਅ, ਸੋਲਾਂ ਜਨਵਰੀ ਤੇ ਵੀਹ ਸੌ ਛੱਬੀ ਦੇ ਵਿੱਚ ਅੱਜ ਦਸਤਾਰ ਦੇ ਮੁਕਾਬਲੇ ਅ, ਕਰਵਾਏ ਜਾ ਰਹੇ ਨੇਗੇ। ਦੇਖ ਦੇਖ ਸਕਦੇ ਹੋ ਤੁਸੀਂ, ਇਸ ਟਾਈਮ ਅਸੀਂ ਖੜ੍ਹੇ ਆਂਗੇ ਪਿੰਡ ਭੀੜ ਦੇ ਗੁਰੂ ਘਰ ਦੇ ਵਿੱਚ। ਗੁਰੂ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆਂਗੇ ਤੇ ਦੂਰੋਂ ਨੇੜੋਂ ਸੰਗਤ ਜਿੰਨੀ ਵੀ ਪਹੁੰਚੀ ਹੈਗੀ ਇਸ ਪੰਡਾਲ ਦੇ ਵਿੱਚ, ਦੇਖ ਰਹੇ ਹੋਵੋਗੇ ਤੁਸੀਂ ਕਿਵੇਂ ਨਾ ਹਾਂ, ਲੰਬੇ ਦਸਤਾਰ ਮੁਕਾਬਲੇ, ਅ, ਲੰਬੇ ਕੇਸਾਂ ਦੇ ਮੁਕਾਬਲੇ ਤੇ ਦਸਤਾਰ ਮੁਕਾਬਲੇ ਅ, ਕਰਵਾਏ ਜਾ ਰਹੇ ਨੇਗੇ। ਤੇ ਸਤਾਰਾਂ ਜਨਵਰੀ ਨੂੰ ਅ, ਅ, ਗੁਰੂ ਘਰ ਦੇ ਵਿੱਚ ਵੱਡਾ ਪ੍ਰੋਗਰਾਮ ਵੀ ਕੀਤਾ ਗਿਆ ਵਗਾ ਤੇ ਦੇਖ ਸਕਦੇ ਹੋ ਕਿ ਸਤਾਰਾਂ ਜਨਵਰੀ ਸਾਹਮਣੇ ਜੋ ਬੋਰਡ ਦੇ ਵਿੱਚ ਅ, ਦਿਸ ਰਿਹਾ ਵਗਾ ਤੇ ਉਹਦੇ ਵਿੱਚ ਮ- ਮੁਕਲਾ- ਮੁਕਾਬਲੇ ਕਰਾਏ ਗਏ ਨੇਗੇ। ਸਤਾਰਾਂ ਜਨਵਰੀ ਨੂੰ ਅ, ਜਨਮ ਸਥਾਨ ਸੀਗਾ ਪਿੰਡ ਭੀੜ ਦਾ, ਜੋ ਕਿ ਸੰਤ ਬਾਬਾ ਤੇਜਾ ਸਿੰਘ ਅ, ਜੀ ਭੂਰਾ ਸਾਹਿਬ ਵਾਲੇ ਸੀਗੇ। ਤੇ ਇੱਧਰ ਦਸਤਾਰ ਮੁਕਾਬਲਿਆਂ ਦੇ ਵਿੱਚ ਅ, ਨੌਜਵਾਨ ਆਪਣੀਆਂ ਅ, ਦਸ ਦਸਤਾਰਾਂ ਦੀਆਂ ਪੂਣੀਆਂ ਕਰਾ ਰਹੇ ਨੇ। ਕਿਤੇ ਵੱਡੇ ਮੁਕਾਬਲੇ ਨੇਗੇ ਅੱਜ ਪਿੰਡ ਭੀੜ ਦੇ ਵਿੱਚ। ਅ, ਲੰਬੇ ਕੇਸਾਂ ਦੇ ਲੜਕੀਆਂ ਦੇ ਵੀ, ਅ, ਜੋ ਕਿਸੇ ਦੇ ਵੀ ਲੰਬੇ ਕੇਸ ਨੇਗੇ, ਉਹਨਾਂ ਦੇ ਵੀ ਅ, ਕਰਵਾਏ ਜਾਣਗੇ ਅੱਜ ਮੁਕਾਬਲੇ ਤੇ ਦਸਤਾਰ ਮੁਕਾਬਲੇ ਵੀ ਅੱਜ ਹੋਣੇ ਨੇਗੇ ਤੇ ਲੜਕੀਆਂ ਦੇ ਅ, ਲੰਬੇ ਕੇਸਾਂ ਦੇ ਮੁਕਾਬਲੇ ਕਰਵਾਏ ਅ, ਜਾ ਰਹੇ ਨੇਗੇ। ਇਹ ਪਿੰਡ ਭੀੜ ਦੀਆਂ ਤਸਵੀਰਾਂ ਨੇਗੀਆਂ। ਗੁਰੂ ਘਰ ਦੇ ਵਿੱਚ ਤਕਰੀਬਨ ਅ, ਹਰੇਕ ਸਾਲ ਮਨਾਇਆ ਜਾਂਦਾ ਹੈਗਾ ਇਹ ਤਿਉਹਾਰ ਸੰਤ ਬਾਬਾ ਅ, ਤੇਜਾ ਸਿੰਘ ਜੀ ਭੂਰਾ ਸਾਹਿਬ ਵਾਲਿਆਂ ਦਾ, ਜੋ ਕਿ ਅ, ਜਨਮ ਸਥਾਨ ਹੈਗਾ ਪਿੰਡ ਭੀੜ ਸੰਤ ਬਾਬਾ ਜੀ ਭੂਰਾ ਸਾਹਿਬ ਵਾਲਿਆਂ। ਤੇ ਇਹਦੇ ਪਹਿਲੇ ਨਾਮ, ਦੂਜਾ ਨਾਮ, ਤੀਜਾ ਨਾਮ, ਆਹ ਟਰੋਫੀਆਂ ਤੇ ਕੋਈ ਨਗਦ ਰਾਸ਼ੀ ਵੀ ਸ਼ਾਇਦ ਹੋ ਸਕਦੀ ਹੈ ਕਿ ਹੋਊਗੀ ਇਸ। ਤੇ ਇਸ ਟਾਈਮ ਅਸੀਂ ਅ, ਗੁ- ਗੁਰੂ ਘਰ ਪਿੰਡ ਭੀੜ ਦੇ ਵਿੱਚ ਖੜ੍ਹੇ ਹਾਂ। ਜਨਮ ਸਥਾਨ Sant Baba teja singh ji ਭੋਰਾ ਸਾਹਿਬ ਵਾਲਿਆਂ ਦਾ, ਰਾੜਾ ਸਾਹਿਬ ਦੇ, ਅ, ਜੋ ਕਿ ਜਨਮ ਸਥਾਨ ਹੈਗਾ ਉਹਨਾਂ ਦਾ, ਤੇ ਉਹਨਾਂ ਦੀ ਹਰ ਸਾਲ ਦੀ ਤਰ੍ਹਾਂ ਇੱਥੇ ਜਨਮ ਸਥਾਨ ਜਨਮ ਦਿਹਾੜਾ ਮਨਾਇਆ ਜਾਂਦਾ ਵਾ ਪਿੰਡ ਭੀੜ ਦੇ ਵਿੱਚ। ਪੰਦਰਾਂ ਸੋਲਾਂ ਸਤਾਰਾਂ ਜਨਵਰੀ ਦਾ ਹੁੰਦਾ ਵਾ। ਇੱਥੇ ਸੋਲਾਂ ਜਨਵਰੀ ਦੇ ਦਸਤਾਰ ਮੁਕਾਬਲੇ ਨੇਗੇ, ਵੀਹ ਸੌ ਛੱਬੀ ਦੇ ਸੋਲਾਂ ਜਨਵਰੀ ਦੇ ਦਸਤਾਰ ਮੁਕਾਬਲੇ ਅ, ਵੀ ਨੇਗੇ ਅੱਜ। ਤੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਅ, ਕਿਵੇਂ ਅ, ਰਾੜਾ ਸਾਹਿਬ ਦੀ ਪ੍ਰਬੰਧਕ ਕਮ- ਕਮੇਟੀ ਮੰਨ ਸਕਦੇ ਹਾਂ ਜਾਂ ਕਿ ਅ, ਬਈ ਦੂਰੋਂ ਨੇੜੋਂ ਕਿਹੜੇ ਸੰਗਤ ਆਈ ਆ ਉਹਨਾਂ ਦੀ। ਤੇ ਆਪਾਂ ਲੰਘ ਜੀ, ਲੰਘ ਜਾ।
ਉਧਰ ਹੋ ਜਾ, ਇੱਕ ਮਿੰਟ ਖੜ ਜਾਓ।
ਤੇ ਇਸ ਟਾਈਮ ਤਕਰੀਬਨ ਅ, ਪੂਣੀਆਂ ਕਰ ਰਹੇ ਨੇਗੇ, ਜੋ ਕਿ ਦਸਤਾਰ ਮੁਕਾਬਲੇ ਅ, ਪਿੰਡ ਪੀੜ ਦੇ ਵਿੱਚ ਕਰਵਾਏ ਜਾ ਰਹੇ ਨੇਗੇ। ਤੇ ਦੇਖ ਸਕਦੇ ਹੋ ਕਿ ਦਸਾ ਦਸਤਾਰ ਮੁਕਾਬਲਿਆਂ ਦੇ ਵਿੱਚ ਅ, ਜੋ ਕਿ ਮੋਹਤਬਰ ਬੰਦੇ ਨੇ ਉਹ ਸਾਹਮਣੇ ਖੜ੍ਹੇ ਨੇਗੇ ਤੇ ਉਹ ਪੂਣੀਆਂ ਕਰਵਾ ਰਹੇ ਨੇਗੇ ਤੇ ਨੌਜਵਾਨ ਆਪਣੀਆਂ ਅ, ਦਸਤਾਰਾਂ ਤਕਰੀਬਨ ਇਸ ਟਾਈਮ ਪੂਣੀਆਂ ਦੇ ਨਾਲ ਜੋ ਉਹਨਾਂ ਨੂੰ ਕਰਵਾ ਰਹੇ ਨੇ।